ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਸੰਬੰਧੀ ਨਾਈਸ ਰਿਕਾਰਡ ਨਵੇਂ ਇਤਿਹਾਸ ਗੀਤ, ਜਿਸ ਨੂੰ ਪੰਜਾਬੀ ਗਾਇਕ ਮਨਦੀਪ ਦੁੱਗਲ ਵੱਲੋਂ ਗਾਇਆ ਗਿਆ ਤੇ ਲਿਖਿਆ ਗੀਤਕਾਰ ਹਰਵਿੰਦਰ ਸਿੰਘ ਦਾ ਪੋਸਟਰ ਜਾਰੀ ਕੀਤਾ ਗਿਆ ਤੇ ਗੀਤ ਨੂੰ ਬੀ ਆਰ ਡਿਮਾਣਾ ਤੇ ਆਰ ਡੀ ਬਵਾਏ ਵੱਲੋਂ ਸੰਗੀਤਕ ਧੁਨਾਂ ਨਾਲ ਸ਼ਿੰਗਾਰਿਆ ਗਿਆ ਤੇ ਗੀਤ ਦਾ ਵੀਡੀਓ ਫਿਲਮਾਂਕਣ ਅਕ੍ਰਿਤ ਦੁੱਗਲ ਵੱਲੋਂ ਕੀਤਾ ਗਿਆ ਤੇ ਏ ਕੇ ਦੁੱਗਲ ਦੇ ਨਿਰਦੇਸ਼ਕ ਹੇਠ ਤੇ ਪੇਸ਼ਕਸ਼ ਕਸ਼ਮੀਰ ਜਰਮਨੀ ਜਰਮਨੀ ਵੱਲੋਂ ਸਰੋਤਿਆਂ ਦੀ ਕਚਹਿਰੀ ਵਿੱਚ ਹਾਜ਼ਰ ਕੀਤਾ ਜਾਵੇਗਾ। ਪ੍ਰੋਗਰਾਮਾਂ ਲਈ ਅਠਾਨਵੇਂ ਇੱਕ ਸੌ ਉਣਾਹਠ ਤਰੇਹਠ ਛੇ ਸੌ ਬਾਈ ਤੇ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਨੂਰ ਸਵੇ ਸੇਵੀ ਸੰਸਥਾ ਰਜਿਸਟਰਡ ਪਠਲਾਵਾ ਵੱਲੋਂ ਵਿਸਾਖੀ ਦੇ ਸਬੰਧ ਵਿੱਚ ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਚਾਹ ਪਕੌੜੇ, ਗੰਨੇ ਦਾ ਰਸ ਤੇ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਔਰ ਇਸ ਮੌਕੇ ਤੇਰਾਂ ਅਪ੍ਰੈਲ ਬਾਰਾਂ ਤੋਂ ਚਾਰ ਵਜੇ ਤੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾਵੇਗਾ ਤੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। Singer Naresh Kainth, music M K V beat, ਧਾਰਮਿਕ ਗੀਤ ਤਰੱਕੀਆਂ ਸਿੱਧ ਬਾਬਾ ਬਾਲਕ ਨਾਥ ਜੀ ਦੇ ਭਗਤਾਂ ਲਈ ਹਾਜ਼ਰ ਹੈ। ਪ੍ਰੋਗਰਾਮਾਂ ਲਈ ਸੰਪਰਕ ਕਰੋ ਅਠਾਨਵੇਂ ਛਿਹੱਤਰ ਤੀਹ ਤਰਤਾਲੀ ਬਾਈ, ਅਠਾਨਵੇਂ ਛਿਹੱਤਰ ਤੀਹ ਤਰਤਾਲੀ ਬਾਈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਸੰਬੰਧੀ ਵਿਧੀ ਨਾਈਸ ਰਿਕਾਰਡ ਵੱਲੋਂ ਭੀਮ ਮੇਰਾ ਰੱਬ ਗੀਤ, ਜਿਸ ਨੂੰ ਪੰਜਾਬੀ ਗਾਇਕਾ ਸੁਨੈਨਾ ਨੂਰ ਵੱਲੋਂ ਗਾਇਆ ਗਿਆ ਤੇ ਲਿਖਿਆ ਗੀਤਕਾਰ ਕੁਲਵਿੰਦਰ ਕੁੱਲਾ ਦਾ ਪੋਸਟਰ ਜਾਰੀ ਕੀਤਾ ਗਿਆ ਤੇ ਗੀਤ ਨੂੰ ਬੀ ਆਰ ਡਿਮਾਣਾ ਤੇ ਆਰ ਡੀ ਬਵਾਏ ਵੱਲੋਂ ਸੰਗੀਤਕ ਧੁਨਾਂ ਨਾਲ ਸ਼ਿੰਗਾਰਿਆ ਗਿਆ ਹੈ ਅਤੇ ਗੀਤ ਦਾ ਵੀਡੀਓ ਫਿਲਮਾਂਕਣ ਆਕ੍ਰਿਤ ਦੁੱਗਲ ਵੱਲੋਂ ਕੀਤਾ ਗਿਆ ਤੇ ਏ ਕੇ ਦੁੱਗਲ ਦੇ ਨਿਰਦੇਸ਼ਕ ਹੇਠ ਪੇਸ਼ਕਸ਼ ਕਸ਼ਮੀਰ ਜਰਮਨੀ ਵੱਲੋਂ, ਜੋ ਜਲਦੀ ਹੀ ਸਰੋਤਿਆਂ ਦੀ ਕਚਹਿਰੀ ਵਿੱਚ ਹਾਜ਼ਰ ਹੋਵੇਗਾ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।